ਲੋਕਾਂ ਕੁਝ ਘੰਟੇ ਪਹਿਲਾਂ ਲੋਕ ਸਭਾ ਚੋਣਾਂ ਦੇ ਨਤੀਜੇ ਐਲਾਨੇ ਗਏ ਨੇ ਤੇ ਇਹਨਾਂ ਨਤੀਜਿਆਂ ਦੇ ਵਿੱਚ ਕਈ ਵੱਡੇ ਉਲਟਫੇਰ ਹੋਏ ਨੇ। ਉੱਥੇ ਹੀ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਨੂੰ ਲੈ ਕੇ ਵੀ ਆਪਣਾ ਬਦਲਾ ਪੂਰਾ ਕੀਤਾ। ਤਾਂ ਦੱਸ ਦਈਏ ਕਿ BJP ਤੋਂ ਕਿਸਾਨਾਂ ਨੇ ਬਦਲਾ ਲਿਆ। ਲਖੀਮਪੁਰ ਖੀਰੀ ਦੇ ਵਿੱਚ ਕਈ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ। ਜਦੋਂ ਇੱਕ ਮੰਤਰੀ ਦੇ ਪੁੱਤ ਦਾ ਕਾਫਲਾ ਲੰਘ ਰਿਹਾ ਸੀ ਤਾਂ ਉਸ ਸਮੇਂ ਕਈ ਕਿਸਾਨ ਹੇਠਾਂ ਦਰੜੇ ਗਏ ਸੀ ਤੇ ਇਸ ਦੌਰਾਨ ਕਈ ਕਿਸਾਨਾਂ ਨੇ ਆਪਣੀ ਜਾਨ ਗਵਾਈ ਸੀ। ਤਾਂ ਹੁਣ ਜਦੋਂ ਕਿਸਾਨਾਂ ਦੇ ਕੋਲ ਮੌਕਾ ਆਇਆ, ਆਮ ਲੋਕਾਂ ਦੇ ਕੋਲ ਮੌਕਾ ਆਇਆ, ਤਾਂ ਉਹਨਾਂ ਨੇ ਵੀ ਬਦਲਾ ਟਿਕਾ ਕੇ ਲਿਆ। ਦੱਸ ਦਈਏ ਕਿ ਅਜੇ ਮਿਸ਼ਰਾ ਟੈਣੀ ਦੀ ਵੋਟਾਂ ਦੇ ਵਿੱਚ ਸ਼ਰਮਨਾਕ ਹਾਰ ਹੋਈ ਆ। ਤਾਂ ਲਖੀਮਪੁਰ ਖੀਰੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਆ, ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੀ ਸ਼ਰਮਨਾਕ ਹਾਰ ਹੋਈ ਆ ਤੇ ਸਪਾ ਦੇ ਉਮੀਦਵਾਰ ਨੇ ਇੱਥੇ ਜਿੱਤ ਦਰਜ ਕੀਤੀ ਆ। ਅਖਿਲੇਸ਼ ਯਾਦਵ ਦੀ ਪਾਰਟੀ ਦੇ ਉਮੀਦਵਾਰ ਨੇ ਕਰਾਰੀ ਹਾਰ ਆ ਜਿਹੜੀ ਉਹ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਨੂੰ ਦਿੱਤੀ ਆ। ਦੱਸ ਦਈਏ ਕਿ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੇ ਪੁੱਤ ਦੇ ਉੱਪਰ ਇਲਜ਼ਾਮ ਲੱਗੇ ਸੀ ਅਤੇ ਉਸ ਨੂੰ ਸਜ਼ਾ ਵੀ ਸੁਣਾਈ ਗਈ ਸੀ। ਦੱਸ ਦਈਏ ਕਿ ਉਸ ਦੇ ਕਾਫਲੇ ਦੇ ਜਦੋਂ ਕਾਫਲਾ ਲੰਘ ਰਿਹਾ ਸੀ ਤਾਂ ਕਾਫਲੇ ਦੀ ਗੱਡੀ ਦੇ ਹੇਠਾਂ ਕਈ ਕਿਸਾਨ ਜਿਹੜੇ ਆਏ ਸੀ, ਕਿਸਾਨ ਦਰੜਨ ਦੇ ਜਿਹੜੇ ਇਲਜ਼ਾਮ ਲੱਗੇ ਸੀ। ਤਾਂ ਇਸੇ ਵਿਚਕਾਰ ਹੁਣ ਜਦੋਂ ਵੋਟਾਂ ਆਈਆਂ ਤਾਂ ਕਿਸਾਨਾਂ ਨੇ ਵੀ BJP ਤੋਂ ਕਹਿ ਲਈਏ ਕਿ ਆਪਣਾ ਬਦਲਾ ਲਿਆ, ਕਿਉਂਕਿ ਲਖੀਮਪੁਰ ਖੀਰੀ ਨੂੰ ਕਿਸਾਨੀ ਬੈਲਟ ਮੰਨਿਆ ਜਾਂਦਾ ਤੇ ਇੱਥੇ BJP ਨੇ ਇੱਕ ਵਾਰ ਫਿਰ ਤੋਂ ਅਜੇ ਮਿਸ਼ਰਾ ਟੈਣੀ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਸੀ। ਪਰ ਜਦੋਂ ਵੋਟਾਂ ਪਈਆਂ ਤਾਂ ਲੋਕਾਂ ਨੇ ਵੀ ਵੋਟ ਆ ਜਿਹੜੀ ਉਹ ਦੂਜੇ ਪਾਸੇ ਪਾਈ ਤੇ ਅਜੇ ਮਿਸ਼ਰਾ ਟੈਣੀ ਨੂੰ ਇੱਥੇ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਯੂਪੀ ਦੇ ਵਿੱਚ ਇਹ ਵੱਡਾ ਉਲਟਫੇਰ ਦੇਖਣ ਨੂੰ ਮਿਲਿਆ। ਲਖੀਮਪੁਰ ਖੀਰੀ ਸੀਟ ਤੋਂ ਚੋਣ ਲੜ ਰਹੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਾਂ ਸਿੱਧੇ ਸਿੱਧੇ ਤੌਰ ਤੇ ਕਹਿ ਲਈਏ ਕਿ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਦਾ ਜਿਹੜਾ ਉਹ ਬਦਲਾ ਲਿਆ। ਇਨਸਾਫ ਦੇ ਲਈ ਕਿਸਾਨਾਂ ਦੇ ਵੱਲੋਂ ਜਾਂ ਆਮ ਲੋਕਾਂ ਦੇ ਵੱਲੋਂ ਵੋਟ ਜਿਹੜੀ ਦੂਜੀ ਧਿਰ ਨੂੰ ਪਾਈ ਗਈ ਤੇ ਇੱਥੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਦੱਸ ਦਈਏ ਕਿ ਬੀਤੇ ਦਿਨ ਹੀ ਨਤੀਜੇ ਐਲਾਨੇ ਗਏ ਨੇ ਤੇ ਐਨਡੀਏ ਗੱਠਜੋੜ 292 ਸੀਟਾਂ ਲੈ ਕੇ ਜ਼ਰੂਰ ਅੱਗੇ ਚੱਲ ਰਿਹਾ, ਉੱਥੇ ਹੀ ਇੰਡੀਆ ਗੱਠਜੋੜ 234 ਸੀਟਾਂ ਦੇ ਉੱਪਰ ਹੈ। ਪਰ ਜੇਕਰ ਸਰਕਾਰ ਬਣਾਉਣ ਦੀ ਗੱਲ ਕਰੀਏ ਤਾਂ ਇਸ ਸਮੇਂ BJP ਨੂੰ ਸਹਿਯੋਗੀ ਪਾਰਟੀਆਂ ਦੇ ਉੱਪਰ ਕਾਫੀ ਜ਼ਿਆਦਾ ਨਿਰਭਰ ਰਹਿਣਾ ਪਏਗਾ, ਕਿਉਂਕਿ 272 73 ਦਾ ਜੋ ਅੰਕੜਾ ਉਸ ਨੂੰ ਛੂਹਣ ਦੇ ਲਈ, ਉਸ ਨੂੰ ਪੂਰਾ ਕਰਨ ਦੇ ਲਈ ਵਿਰੋਧੀ ਪਾਰਟੀਆਂ ਨੇ ਜੋ ਸਹਿਯੋਗੀ ਐਨਡੀਏ ਦੇ ਦਲ ਨੇ ਉਹਨਾਂ ਦਾ ਸਾਥ BJP ਨੂੰ ਬਹੁਤ ਜ਼ਰੂਰੀ ਹੋਏਗਾ। ਉੱਥੇ ਹੀ ਇੰਡੀਆ ਗੱਠਜੋੜ ਦੇ ਵੱਲੋਂ ਵੀ ਲਗਾਤਾਰ ਜੋੜ ਤੋੜ ਦੀ ਰਾਜਨੀਤੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਅੱਜ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਚੱਲੇਗਾ। ਉੱਥੇ ਹੀ ਇੱਕ ਤਸਵੀਰ ਪਟਨਾ ਤੋਂ ਸਾਹਮਣੇ ਆਈ, ਜਿੱਥੇ ਤੇਜਸਵੀ ਯਾਦਵ ਅਤੇ ਨਿਤਿਸ਼ ਕੁਮਾਰ ਇੱਕੋ ਜਹਾਜ਼ ਦੇ ਵਿੱਚ ਬੈਠ ਕੇ ਦਿੱਲੀ ਨੂੰ ਰਵਾਨਾ ਹੋਏ ਨੇ। ਤੇ ਲਖੀਮਪੁਰ ਖੀਰੀ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਅਜੇ ਮਿਸ਼ਰਾ ਟੈਣੀ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਕੁਝ ਘੰਟੇ ਪਹਿਲਾਂ ਲੋਕ ਸਭਾ ਚੋਣਾਂ ਦੇ ਨਤੀਜੇ ਐਲਾਨੇ ਗਏ ਨੇ ਤੇ ਇਹਨਾਂ ਨਤੀਜਿਆਂ ਦੇ ਵਿੱਚ ਕਈ ਵੱਡੇ ਉਲਟਫੇਰ ਹੋਏ ਨੇ। ਉੱਥੇ ਹੀ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਨੂੰ ਲੈ ਕੇ ਵੀ ਆਪਣਾ ਬਦਲਾ ਪੂਰਾ ਕੀਤਾ। ਤਾਂ ਦੱਸ ਦਈਏ ਕਿ BJP ਤੋਂ ਕਿਸਾਨਾਂ ਨੇ ਬਦਲਾ ਲਿਆ।
ਲਖੀਮਪੁਰ ਖੀਰੀ ਦੇ ਵਿੱਚ ਕਈ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ। ਜਦੋਂ ਇੱਕ ਮੰਤਰੀ ਦੇ ਪੁੱਤ ਦਾ ਕਾਫਲਾ ਲੰਘ ਰਿਹਾ ਸੀ ਤਾਂ ਉਸ ਸਮੇਂ ਕਈ ਕਿਸਾਨ ਹੇਠਾਂ ਦਰੜੇ ਗਏ ਸੀ ਤੇ ਇਸ ਦੌਰਾਨ ਕਈ ਕਿਸਾਨਾਂ ਨੇ ਆਪਣੀ ਜਾਨ ਗਵਾਈ ਸੀ। ਤਾਂ ਹੁਣ ਜਦੋਂ ਕਿਸਾਨਾਂ ਦੇ ਕੋਲ ਮੌਕਾ ਆਇਆ, ਆਮ ਲੋਕਾਂ ਦੇ ਕੋਲ ਮੌਕਾ ਆਇਆ, ਤਾਂ ਉਹਨਾਂ ਨੇ ਵੀ ਬਦਲਾ ਟਿਕਾ ਕੇ ਲਿਆ। ਦੱਸ ਦਈਏ ਕਿ ਅਜੇ ਮਿਸ਼ਰਾ ਟੈਣੀ ਦੀ ਵੋਟਾਂ ਦੇ ਵਿੱਚ ਸ਼ਰਮਨਾਕ ਹਾਰ ਹੋਈ ਆ। ਤਾਂ ਲਖੀਮਪੁਰ ਖੀਰੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਆ, ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੀ ਸ਼ਰਮਨਾਕ ਹਾਰ ਹੋਈ ਆ ਤੇ ਸਪਾ ਦੇ ਉਮੀਦਵਾਰ ਨੇ ਇੱਥੇ ਜਿੱਤ ਦਰਜ ਕੀਤੀ ਆ। ਅਖਿਲੇਸ਼ ਯਾਦਵ ਦੀ ਪਾਰਟੀ ਦੇ ਉਮੀਦਵਾਰ ਨੇ ਕਰਾਰੀ ਹਾਰ ਆ ਜਿਹੜੀ ਉਹ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਨੂੰ ਦਿੱਤੀ ਆ। ਦੱਸ ਦਈਏ ਕਿ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੇ ਪੁੱਤ ਦੇ ਉੱਪਰ ਇਲਜ਼ਾਮ ਲੱਗੇ ਸੀ ਅਤੇ ਉਸ ਨੂੰ ਸਜ਼ਾ ਵੀ ਸੁਣਾਈ ਗਈ ਸੀ। ਦੱਸ ਦਈਏ ਕਿ ਉਸ ਦੇ ਕਾਫਲੇ ਦੇ ਜਦੋਂ ਕਾਫਲਾ ਲੰਘ ਰਿਹਾ ਸੀ ਤਾਂ ਕਾਫਲੇ ਦੀ ਗੱਡੀ ਦੇ ਹੇਠਾਂ ਕਈ ਕਿਸਾਨ ਜਿਹੜੇ ਆਏ ਸੀ, ਕਿਸਾਨ ਦਰੜਨ ਦੇ ਜਿਹੜੇ ਇਲਜ਼ਾਮ ਲੱਗੇ ਸੀ। ਤਾਂ ਇਸੇ ਵਿਚਕਾਰ ਹੁਣ ਜਦੋਂ ਵੋਟਾਂ ਆਈਆਂ ਤਾਂ ਕਿਸਾਨਾਂ ਨੇ ਵੀ BJP ਤੋਂ ਕਹਿ ਲਈਏ ਕਿ ਆਪਣਾ ਬਦਲਾ ਲਿਆ, ਕਿਉਂਕਿ ਲਖੀਮਪੁਰ ਖੀਰੀ ਨੂੰ ਕਿਸਾਨੀ ਬੈਲਟ ਮੰਨਿਆ ਜਾਂਦਾ ਤੇ ਇੱਥੇ BJP ਨੇ ਇੱਕ ਵਾਰ ਫਿਰ ਤੋਂ ਅਜੇ ਮਿਸ਼ਰਾ ਟੈਣੀ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਸੀ। ਪਰ ਜਦੋਂ ਵੋਟਾਂ ਪਈਆਂ ਤਾਂ ਲੋਕਾਂ ਨੇ ਵੀ ਵੋਟ ਆ ਜਿਹੜੀ ਉਹ ਦੂਜੇ ਪਾਸੇ ਪਾਈ ਤੇ ਅਜੇ ਮਿਸ਼ਰਾ ਟੈਣੀ ਨੂੰ ਇੱਥੇ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਯੂਪੀ ਦੇ ਵਿੱਚ ਇਹ ਵੱਡਾ ਉਲਟਫੇਰ ਦੇਖਣ ਨੂੰ ਮਿਲਿਆ। ਲਖੀਮਪੁਰ ਖੀਰੀ ਸੀਟ ਤੋਂ ਚੋਣ ਲੜ ਰਹੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਾਂ ਸਿੱਧੇ ਸਿੱਧੇ ਤੌਰ ਤੇ ਕਹਿ ਲਈਏ ਕਿ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਦਾ ਜਿਹੜਾ ਉਹ ਬਦਲਾ ਲਿਆ। ਇਨਸਾਫ ਦੇ ਲਈ ਕਿਸਾਨਾਂ ਦੇ ਵੱਲੋਂ ਜਾਂ ਆਮ ਲੋਕਾਂ ਦੇ ਵੱਲੋਂ ਵੋਟ ਜਿਹੜੀ ਦੂਜੀ ਧਿਰ ਨੂੰ ਪਾਈ ਗਈ ਤੇ ਇੱਥੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਦੱਸ ਦਈਏ ਕਿ ਬੀਤੇ ਦਿਨ ਹੀ ਨਤੀਜੇ ਐਲਾਨੇ ਗਏ ਨੇ ਤੇ ਐਨਡੀਏ ਗੱਠਜੋੜ 292 ਸੀਟਾਂ ਲੈ ਕੇ ਜ਼ਰੂਰ ਅੱਗੇ ਚੱਲ ਰਿਹਾ, ਉੱਥੇ ਹੀ ਇੰਡੀਆ ਗੱਠਜੋੜ 234 ਸੀਟਾਂ ਦੇ ਉੱਪਰ ਹੈ। ਪਰ ਜੇਕਰ ਸਰਕਾਰ ਬਣਾਉਣ ਦੀ ਗੱਲ ਕਰੀਏ ਤਾਂ ਇਸ ਸਮੇਂ BJP ਨੂੰ ਸਹਿਯੋਗੀ ਪਾਰਟੀਆਂ ਦੇ ਉੱਪਰ ਕਾਫੀ ਜ਼ਿਆਦਾ ਨਿਰਭਰ ਰਹਿਣਾ ਪਏਗਾ, ਕਿਉਂਕਿ 272 73 ਦਾ ਜੋ ਅੰਕੜਾ ਉਸ ਨੂੰ ਛੂਹਣ ਦੇ ਲਈ, ਉਸ ਨੂੰ ਪੂਰਾ ਕਰਨ ਦੇ ਲਈ ਵਿਰੋਧੀ ਪਾਰਟੀਆਂ ਨੇ ਜੋ ਸਹਿਯੋਗੀ ਐਨਡੀਏ ਦੇ ਦਲ ਨੇ ਉਹਨਾਂ ਦਾ ਸਾਥ BJP ਨੂੰ ਬਹੁਤ ਜ਼ਰੂਰੀ ਹੋਏਗਾ। ਉੱਥੇ ਹੀ ਇੰਡੀਆ ਗੱਠਜੋੜ ਦੇ ਵੱਲੋਂ ਵੀ ਲਗਾਤਾਰ ਜੋੜ ਤੋੜ ਦੀ ਰਾਜਨੀਤੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਅੱਜ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਚੱਲੇਗਾ। ਉੱਥੇ ਹੀ ਇੱਕ ਤਸਵੀਰ ਪਟਨਾ ਤੋਂ ਸਾਹਮਣੇ ਆਈ, ਜਿੱਥੇ ਤੇਜਸਵੀ ਯਾਦਵ ਅਤੇ ਨਿਤਿਸ਼ ਕੁਮਾਰ ਇੱਕੋ ਜਹਾਜ਼ ਦੇ ਵਿੱਚ ਬੈਠ ਕੇ ਦਿੱਲੀ ਨੂੰ ਰਵਾਨਾ ਹੋਏ ਨੇ। ਤੇ ਲਖੀਮਪੁਰ ਖੀਰੀ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਅਜੇ ਮਿਸ਼ਰਾ ਟੈਣੀ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਕੁਝ ਘੰਟੇ ਪਹਿਲਾਂ ਲੋਕ ਸਭਾ ਚੋਣਾਂ ਦੇ ਨਤੀਜੇ ਐਲਾਨੇ ਗਏ ਨੇ ਤੇ ਇਹਨਾਂ ਨਤੀਜਿਆਂ ਦੇ ਵਿੱਚ ਕਈ ਵੱਡੇ ਉਲਟਫੇਰ ਹੋਏ ਨੇ। ਉੱਥੇ ਹੀ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਨੂੰ ਲੈ ਕੇ ਵੀ ਆਪਣਾ ਬਦਲਾ ਪੂਰਾ ਕੀਤਾ। ਤਾਂ ਦੱਸ ਦਈਏ ਕਿ BJP ਤੋਂ ਕਿਸਾਨਾਂ ਨੇ ਬਦਲਾ ਲਿਆ। ਲਖੀਮਪੁਰ ਖੀਰੀ ਦੇ ਵਿੱਚ ਕਈ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ। ਜਦੋਂ ਇੱਕ ਮੰਤਰੀ ਦੇ ਪੁੱਤ ਦਾ ਕਾਫਲਾ ਲੰਘ ਰਿਹਾ ਸੀ ਤਾਂ ਉਸ ਸਮੇਂ ਕਈ ਕਿਸਾਨ ਹੇਠਾਂ ਦਰੜੇ ਗਏ ਸੀ ਤੇ ਇਸ ਦੌਰਾਨ ਕਈ ਕਿਸਾਨਾਂ ਨੇ ਆਪਣੀ ਜਾਨ ਗਵਾਈ ਸੀ। ਤਾਂ ਹੁਣ ਜਦੋਂ ਕਿਸਾਨਾਂ ਦੇ ਕੋਲ ਮੌਕਾ ਆਇਆ, ਆਮ ਲੋਕਾਂ ਦੇ ਕੋਲ ਮੌਕਾ ਆਇਆ, ਤਾਂ ਉਹਨਾਂ ਨੇ ਵੀ ਬਦਲਾ ਟਿਕਾ ਕੇ ਲਿਆ। ਦੱਸ ਦਈਏ ਕਿ ਅਜੇ ਮਿਸ਼ਰਾ ਟੈਣੀ ਦੀ ਵੋਟਾਂ ਦੇ ਵਿੱਚ ਸ਼ਰਮਨਾਕ ਹਾਰ ਹੋਈ ਆ। ਤਾਂ ਲਖੀਮਪੁਰ ਖੀਰੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਆ, ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੀ ਸ਼ਰਮਨਾਕ ਹਾਰ ਹੋਈ ਆ ਤੇ ਸਪਾ ਦੇ ਉਮੀਦਵਾਰ ਨੇ ਇੱਥੇ ਜਿੱਤ ਦਰਜ ਕੀਤੀ ਆ। ਅਖਿਲੇਸ਼ ਯਾਦਵ ਦੀ ਪਾਰਟੀ ਦੇ ਉਮੀਦਵਾਰ ਨੇ ਕਰਾਰੀ ਹਾਰ ਆ ਜਿਹੜੀ ਉਹ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਨੂੰ ਦਿੱਤੀ ਆ। ਦੱਸ ਦਈਏ ਕਿ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੇ ਪੁੱਤ ਦੇ ਉੱਪਰ ਇਲਜ਼ਾਮ ਲੱਗੇ ਸੀ ਅਤੇ ਉਸ ਨੂੰ ਸਜ਼ਾ ਵੀ ਸੁਣਾਈ ਗਈ ਸੀ। ਦੱਸ ਦਈਏ ਕਿ ਉਸ ਦੇ ਕਾਫਲੇ ਦੇ ਜਦੋਂ ਕਾਫਲਾ ਲੰਘ ਰਿਹਾ ਸੀ ਤਾਂ ਕਾਫਲੇ ਦੀ ਗੱਡੀ ਦੇ ਹੇਠਾਂ ਕਈ ਕਿਸਾਨ ਜਿਹੜੇ ਆਏ ਸੀ, ਕਿਸਾਨ ਦਰੜਨ ਦੇ ਜਿਹੜੇ ਇਲਜ਼ਾਮ ਲੱਗੇ ਸੀ। ਤਾਂ ਇਸੇ ਵਿਚਕਾਰ ਹੁਣ ਜਦੋਂ ਵੋਟਾਂ ਆਈਆਂ ਤਾਂ ਕਿਸਾਨਾਂ ਨੇ ਵੀ BJP ਤੋਂ ਕਹਿ ਲਈਏ ਕਿ ਆਪਣਾ ਬਦਲਾ ਲਿਆ, ਕਿਉਂਕਿ ਲਖੀਮਪੁਰ ਖੀਰੀ ਨੂੰ ਕਿਸਾਨੀ ਬੈਲਟ ਮੰਨਿਆ ਜਾਂਦਾ ਤੇ ਇੱਥੇ BJP ਨੇ ਇੱਕ ਵਾਰ ਫਿਰ ਤੋਂ ਅਜੇ ਮਿਸ਼ਰਾ ਟੈਣੀ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਸੀ। ਪਰ ਜਦੋਂ ਵੋਟਾਂ ਪਈਆਂ ਤਾਂ ਲੋਕਾਂ ਨੇ ਵੀ ਵੋਟ ਆ ਜਿਹੜੀ ਉਹ ਦੂਜੇ ਪਾਸੇ ਪਾਈ ਤੇ ਅਜੇ ਮਿਸ਼ਰਾ ਟੈਣੀ ਨੂੰ ਇੱਥੇ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਯੂਪੀ ਦੇ ਵਿੱਚ ਇਹ ਵੱਡਾ ਉਲਟਫੇਰ ਦੇਖਣ ਨੂੰ ਮਿਲਿਆ। ਲਖੀਮਪੁਰ ਖੀਰੀ ਸੀਟ ਤੋਂ ਚੋਣ ਲੜ ਰਹੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਾਂ ਸਿੱਧੇ ਸਿੱਧੇ ਤੌਰ ਤੇ ਕਹਿ ਲਈਏ ਕਿ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਦਾ ਜਿਹੜਾ ਉਹ ਬਦਲਾ ਲਿਆ। ਇਨਸਾਫ ਦੇ ਲਈ ਕਿਸਾਨਾਂ ਦੇ ਵੱਲੋਂ ਜਾਂ ਆਮ ਲੋਕਾਂ ਦੇ ਵੱਲੋਂ ਵੋਟ ਜਿਹੜੀ ਦੂਜੀ ਧਿਰ ਨੂੰ ਪਾਈ ਗਈ ਤੇ ਇੱਥੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਦੱਸ ਦਈਏ ਕਿ ਬੀਤੇ ਦਿਨ ਹੀ ਨਤੀਜੇ ਐਲਾਨੇ ਗਏ ਨੇ ਤੇ ਐਨਡੀਏ ਗੱਠਜੋੜ 292 ਸੀਟਾਂ ਲੈ ਕੇ ਜ਼ਰੂਰ ਅੱਗੇ ਚੱਲ ਰਿਹਾ, ਉੱਥੇ ਹੀ ਇੰਡੀਆ ਗੱਠਜੋੜ 234 ਸੀਟਾਂ ਦੇ ਉੱਪਰ ਹੈ। ਪਰ ਜੇਕਰ ਸਰਕਾਰ ਬਣਾਉਣ ਦੀ ਗੱਲ ਕਰੀਏ ਤਾਂ ਇਸ ਸਮੇਂ BJP ਨੂੰ ਸਹਿਯੋਗੀ ਪਾਰਟੀਆਂ ਦੇ ਉੱਪਰ ਕਾਫੀ ਜ਼ਿਆਦਾ ਨਿਰਭਰ ਰਹਿਣਾ ਪਏਗਾ, ਕਿਉਂਕਿ 272 73 ਦਾ ਜੋ ਅੰਕੜਾ ਉਸ ਨੂੰ ਛੂਹਣ ਦੇ ਲਈ, ਉਸ ਨੂੰ ਪੂਰਾ ਕਰਨ ਦੇ ਲਈ ਵਿਰੋਧੀ ਪਾਰਟੀਆਂ ਨੇ ਜੋ ਸਹਿਯੋਗੀ ਐਨਡੀਏ ਦੇ ਦਲ ਨੇ ਉਹਨਾਂ ਦਾ ਸਾਥ BJP ਨੂੰ ਬਹੁਤ ਜ਼ਰੂਰੀ ਹੋਏਗਾ। ਉੱਥੇ ਹੀ ਇੰਡੀਆ ਗੱਠਜੋੜ ਦੇ ਵੱਲੋਂ ਵੀ ਲਗਾਤਾਰ ਜੋੜ ਤੋੜ ਦੀ ਰਾਜਨੀਤੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਅੱਜ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਚੱਲੇਗਾ। ਉੱਥੇ ਹੀ ਇੱਕ ਤਸਵੀਰ ਪਟਨਾ ਤੋਂ ਸਾਹਮਣੇ ਆਈ, ਜਿੱਥੇ ਤੇਜਸਵੀ ਯਾਦਵ ਅਤੇ ਨਿਤਿਸ਼ ਕੁਮਾਰ ਇੱਕੋ ਜਹਾਜ਼ ਦੇ ਵਿੱਚ ਬੈਠ ਕੇ ਦਿੱਲੀ ਨੂੰ ਰਵਾਨਾ ਹੋਏ ਨੇ। ਤੇ ਲਖੀਮਪੁਰ ਖੀਰੀ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਅਜੇ ਮਿਸ਼ਰਾ ਟੈਣੀ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਕੁਝ ਘੰਟੇ ਪਹਿਲਾਂ ਲੋਕ ਸਭਾ ਚੋਣਾਂ ਦੇ ਨਤੀਜੇ ਐਲਾਨੇ ਗਏ ਨੇ ਤੇ ਇਹਨਾਂ ਨਤੀਜਿਆਂ ਦੇ ਵਿੱਚ ਕਈ ਵੱਡੇ ਉਲਟਫੇਰ ਹੋਏ ਨੇ। ਉੱਥੇ ਹੀ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਨੂੰ ਲੈ ਕੇ ਵੀ ਆਪਣਾ ਬਦਲਾ ਪੂਰਾ ਕੀਤਾ। ਤਾਂ ਦੱਸ ਦਈਏ ਕਿ BJP ਤੋਂ ਕਿਸਾਨਾਂ ਨੇ ਬਦਲਾ ਲਿਆ। ਲਖੀਮਪੁਰ ਖੀਰੀ ਦੇ ਵਿੱਚ ਕਈ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ। ਜਦੋਂ ਇੱਕ ਮੰਤਰੀ ਦੇ ਪੁੱਤ ਦਾ ਕਾਫਲਾ ਲੰਘ ਰਿਹਾ ਸੀ ਤਾਂ ਉਸ ਸਮੇਂ ਕਈ ਕਿਸਾਨ ਹੇਠਾਂ ਦਰੜੇ ਗਏ ਸੀ ਤੇ ਇਸ ਦੌਰਾਨ ਕਈ ਕਿਸਾਨਾਂ ਨੇ ਆਪਣੀ ਜਾਨ ਗਵਾਈ ਸੀ। ਤਾਂ ਹੁਣ ਜਦੋਂ ਕਿਸਾਨਾਂ ਦੇ ਕੋਲ ਮੌਕਾ ਆਇਆ, ਆਮ ਲੋਕਾਂ ਦੇ ਕੋਲ ਮੌਕਾ ਆਇਆ, ਤਾਂ ਉਹਨਾਂ ਨੇ ਵੀ ਬਦਲਾ ਟਿਕਾ ਕੇ ਲਿਆ। ਦੱਸ ਦਈਏ ਕਿ ਅਜੇ ਮਿਸ਼ਰਾ ਟੈਣੀ ਦੀ ਵੋਟਾਂ ਦੇ ਵਿੱਚ ਸ਼ਰਮਨਾਕ ਹਾਰ ਹੋਈ ਆ। ਤਾਂ ਲਖੀਮਪੁਰ ਖੀਰੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਆ, ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੀ ਸ਼ਰਮਨਾਕ ਹਾਰ ਹੋਈ ਆ ਤੇ ਸਪਾ ਦੇ ਉਮੀਦਵਾਰ ਨੇ ਇੱਥੇ ਜਿੱਤ ਦਰਜ ਕੀਤੀ ਆ। ਅਖਿਲੇਸ਼ ਯਾਦਵ ਦੀ ਪਾਰਟੀ ਦੇ ਉਮੀਦਵਾਰ ਨੇ ਕਰਾਰੀ ਹਾਰ ਆ ਜਿਹੜੀ ਉਹ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਨੂੰ ਦਿੱਤੀ ਆ। ਦੱਸ ਦਈਏ ਕਿ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੇ ਪੁੱਤ ਦੇ ਉੱਪਰ ਇਲਜ਼ਾਮ ਲੱਗੇ ਸੀ ਅਤੇ ਉਸ ਨੂੰ ਸਜ਼ਾ ਵੀ ਸੁਣਾਈ ਗਈ ਸੀ। ਦੱਸ ਦਈਏ ਕਿ ਉਸ ਦੇ ਕਾਫਲੇ ਦੇ ਜਦੋਂ ਕਾਫਲਾ ਲੰਘ ਰਿਹਾ ਸੀ ਤਾਂ ਕਾਫਲੇ ਦੀ ਗੱਡੀ ਦੇ ਹੇਠਾਂ ਕਈ ਕਿਸਾਨ ਜਿਹੜੇ ਆਏ ਸੀ, ਕਿਸਾਨ ਦਰੜਨ ਦੇ ਜਿਹੜੇ ਇਲਜ਼ਾਮ ਲੱਗੇ ਸੀ। ਤਾਂ ਇਸੇ ਵਿਚਕਾਰ ਹੁਣ ਜਦੋਂ ਵੋਟਾਂ ਆਈਆਂ ਤਾਂ ਕਿਸਾਨਾਂ ਨੇ ਵੀ BJP ਤੋਂ ਕਹਿ ਲਈਏ ਕਿ ਆਪਣਾ ਬਦਲਾ ਲਿਆ, ਕਿਉਂਕਿ ਲਖੀਮਪੁਰ ਖੀਰੀ ਨੂੰ ਕਿਸਾਨੀ ਬੈਲਟ ਮੰਨਿਆ ਜਾਂਦਾ ਤੇ ਇੱਥੇ BJP ਨੇ ਇੱਕ ਵਾਰ ਫਿਰ ਤੋਂ ਅਜੇ ਮਿਸ਼ਰਾ ਟੈਣੀ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਸੀ। ਪਰ ਜਦੋਂ ਵੋਟਾਂ ਪਈਆਂ ਤਾਂ ਲੋਕਾਂ ਨੇ ਵੀ ਵੋਟ ਆ ਜਿਹੜੀ ਉਹ ਦੂਜੇ ਪਾਸੇ ਪਾਈ ਤੇ ਅਜੇ ਮਿਸ਼ਰਾ ਟੈਣੀ ਨੂੰ ਇੱਥੇ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਯੂਪੀ ਦੇ ਵਿੱਚ ਇਹ ਵੱਡਾ ਉਲਟਫੇਰ ਦੇਖਣ ਨੂੰ ਮਿਲਿਆ। ਲਖੀਮਪੁਰ ਖੀਰੀ ਸੀਟ ਤੋਂ ਚੋਣ ਲੜ ਰਹੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਾਂ ਸਿੱਧੇ ਸਿੱਧੇ ਤੌਰ ਤੇ ਕਹਿ ਲਈਏ ਕਿ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਦਾ ਜਿਹੜਾ ਉਹ ਬਦਲਾ ਲਿਆ। ਇਨਸਾਫ ਦੇ ਲਈ ਕਿਸਾਨਾਂ ਦੇ ਵੱਲੋਂ ਜਾਂ ਆਮ ਲੋਕਾਂ ਦੇ ਵੱਲੋਂ ਵੋਟ ਜਿਹੜੀ ਦੂਜੀ ਧਿਰ ਨੂੰ ਪਾਈ ਗਈ ਤੇ ਇੱਥੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਦੱਸ ਦਈਏ ਕਿ ਬੀਤੇ ਦਿਨ ਹੀ ਨਤੀਜੇ ਐਲਾਨੇ ਗਏ ਨੇ ਤੇ ਐਨਡੀਏ ਗੱਠਜੋੜ 292 ਸੀਟਾਂ ਲੈ ਕੇ ਜ਼ਰੂਰ ਅੱਗੇ ਚੱਲ ਰਿਹਾ, ਉੱਥੇ ਹੀ ਇੰਡੀਆ ਗੱਠਜੋੜ 234 ਸੀਟਾਂ ਦੇ ਉੱਪਰ ਹੈ। ਪਰ ਜੇਕਰ ਸਰਕਾਰ ਬਣਾਉਣ ਦੀ ਗੱਲ ਕਰੀਏ ਤਾਂ ਇਸ ਸਮੇਂ BJP ਨੂੰ ਸਹਿਯੋਗੀ ਪਾਰਟੀਆਂ ਦੇ ਉੱਪਰ ਕਾਫੀ ਜ਼ਿਆਦਾ ਨਿਰਭਰ ਰਹਿਣਾ ਪਏਗਾ, ਕਿਉਂਕਿ 272 73 ਦਾ ਜੋ ਅੰਕੜਾ ਉਸ ਨੂੰ ਛੂਹਣ ਦੇ ਲਈ, ਉਸ ਨੂੰ ਪੂਰਾ ਕਰਨ ਦੇ ਲਈ ਵਿਰੋਧੀ ਪਾਰਟੀਆਂ ਨੇ ਜੋ ਸਹਿਯੋਗੀ ਐਨਡੀਏ ਦੇ ਦਲ ਨੇ ਉਹਨਾਂ ਦਾ ਸਾਥ BJP ਨੂੰ ਬਹੁਤ ਜ਼ਰੂਰੀ ਹੋਏਗਾ। ਉੱਥੇ ਹੀ ਇੰਡੀਆ ਗੱਠਜੋੜ ਦੇ ਵੱਲੋਂ ਵੀ ਲਗਾਤਾਰ ਜੋੜ ਤੋੜ ਦੀ ਰਾਜਨੀਤੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਅੱਜ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਚੱਲੇਗਾ। ਉੱਥੇ ਹੀ ਇੱਕ ਤਸਵੀਰ ਪਟਨਾ ਤੋਂ ਸਾਹਮਣੇ ਆਈ, ਜਿੱਥੇ ਤੇਜਸਵੀ ਯਾਦਵ ਅਤੇ ਨਿਤਿਸ਼ ਕੁਮਾਰ ਇੱਕੋ ਜਹਾਜ਼ ਦੇ ਵਿੱਚ ਬੈਠ ਕੇ ਦਿੱਲੀ ਨੂੰ ਰਵਾਨਾ ਹੋਏ ਨੇ। ਤੇ ਲਖੀਮਪੁਰ ਖੀਰੀ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਅਜੇ ਮਿਸ਼ਰਾ ਟੈਣੀ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਕੁਝ ਘੰਟੇ ਪਹਿਲਾਂ ਲੋਕ ਸਭਾ ਚੋਣਾਂ ਦੇ ਨਤੀਜੇ ਐਲਾਨੇ ਗਏ ਨੇ ਤੇ ਇਹਨਾਂ ਨਤੀਜਿਆਂ ਦੇ ਵਿੱਚ ਕਈ ਵੱਡੇ ਉਲਟਫੇਰ ਹੋਏ ਨੇ। ਉੱਥੇ ਹੀ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਨੂੰ ਲੈ ਕੇ ਵੀ ਆਪਣਾ ਬਦਲਾ ਪੂਰਾ ਕੀਤਾ। ਤਾਂ ਦੱਸ ਦਈਏ ਕਿ BJP ਤੋਂ ਕਿਸਾਨਾਂ ਨੇ ਬਦਲਾ ਲਿਆ। ਲਖੀਮਪੁਰ ਖੀਰੀ ਦੇ ਵਿੱਚ ਕਈ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ। ਜਦੋਂ ਇੱਕ ਮੰਤਰੀ ਦੇ ਪੁੱਤ ਦਾ ਕਾਫਲਾ ਲੰਘ ਰਿਹਾ ਸੀ ਤਾਂ ਉਸ ਸਮੇਂ ਕਈ ਕਿਸਾਨ ਹੇਠਾਂ ਦਰੜੇ ਗਏ ਸੀ ਤੇ ਇਸ ਦੌਰਾਨ ਕਈ ਕਿਸਾਨਾਂ ਨੇ ਆਪਣੀ ਜਾਨ ਗਵਾਈ ਸੀ। ਤਾਂ ਹੁਣ ਜਦੋਂ ਕਿਸਾਨਾਂ ਦੇ ਕੋਲ ਮੌਕਾ ਆਇਆ, ਆਮ ਲੋਕਾਂ ਦੇ ਕੋਲ ਮੌਕਾ ਆਇਆ, ਤਾਂ ਉਹਨਾਂ ਨੇ ਵੀ ਬਦਲਾ ਟਿਕਾ ਕੇ ਲਿਆ। ਦੱਸ ਦਈਏ ਕਿ ਅਜੇ ਮਿਸ਼ਰਾ ਟੈਣੀ ਦੀ ਵੋਟਾਂ ਦੇ ਵਿੱਚ ਸ਼ਰਮਨਾਕ ਹਾਰ ਹੋਈ ਆ। ਤਾਂ ਲਖੀਮਪੁਰ ਖੀਰੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਆ, ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੀ ਸ਼ਰਮਨਾਕ ਹਾਰ ਹੋਈ ਆ ਤੇ ਸਪਾ ਦੇ ਉਮੀਦਵਾਰ ਨੇ ਇੱਥੇ ਜਿੱਤ ਦਰਜ ਕੀਤੀ ਆ। ਅਖਿਲੇਸ਼ ਯਾਦਵ ਦੀ ਪਾਰਟੀ ਦੇ ਉਮੀਦਵਾਰ ਨੇ ਕਰਾਰੀ ਹਾਰ ਆ ਜਿਹੜੀ ਉਹ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਨੂੰ ਦਿੱਤੀ ਆ। ਦੱਸ ਦਈਏ ਕਿ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੇ ਪੁੱਤ ਦੇ ਉੱਪਰ ਇਲਜ਼ਾਮ ਲੱਗੇ ਸੀ ਅਤੇ ਉਸ ਨੂੰ ਸਜ਼ਾ ਵੀ ਸੁਣਾਈ ਗਈ ਸੀ। ਦੱਸ ਦਈਏ ਕਿ ਉਸ ਦੇ ਕਾਫਲੇ ਦੇ ਜਦੋਂ ਕਾਫਲਾ ਲੰਘ ਰਿਹਾ ਸੀ ਤਾਂ ਕਾਫਲੇ ਦੀ ਗੱਡੀ ਦੇ ਹੇਠਾਂ ਕਈ ਕਿਸਾਨ ਜਿਹੜੇ ਆਏ ਸੀ, ਕਿਸਾਨ ਦਰੜਨ ਦੇ ਜਿਹੜੇ ਇਲਜ਼ਾਮ ਲੱਗੇ ਸੀ। ਤਾਂ ਇਸੇ ਵਿਚਕਾਰ ਹੁਣ ਜਦੋਂ ਵੋਟਾਂ ਆਈਆਂ ਤਾਂ ਕਿਸਾਨਾਂ ਨੇ ਵੀ BJP ਤੋਂ ਕਹਿ ਲਈਏ ਕਿ ਆਪਣਾ ਬਦਲਾ ਲਿਆ, ਕਿਉਂਕਿ ਲਖੀਮਪੁਰ ਖੀਰੀ ਨੂੰ ਕਿਸਾਨੀ ਬੈਲਟ ਮੰਨਿਆ ਜਾਂਦਾ ਤੇ ਇੱਥੇ BJP ਨੇ ਇੱਕ ਵਾਰ ਫਿਰ ਤੋਂ ਅਜੇ ਮਿਸ਼ਰਾ ਟੈਣੀ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਸੀ। ਪਰ ਜਦੋਂ ਵੋਟਾਂ ਪਈਆਂ ਤਾਂ ਲੋਕਾਂ ਨੇ ਵੀ ਵੋਟ ਆ ਜਿਹੜੀ ਉਹ ਦੂਜੇ ਪਾਸੇ ਪਾਈ ਤੇ ਅਜੇ ਮਿਸ਼ਰਾ ਟੈਣੀ ਨੂੰ ਇੱਥੇ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਯੂਪੀ ਦੇ ਵਿੱਚ ਇਹ ਵੱਡਾ ਉਲਟਫੇਰ ਦੇਖਣ ਨੂੰ ਮਿਲਿਆ। ਲਖੀਮਪੁਰ ਖੀਰੀ ਸੀਟ ਤੋਂ ਚੋਣ ਲੜ ਰਹੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਾਂ ਸਿੱਧੇ ਸਿੱਧੇ ਤੌਰ ਤੇ ਕਹਿ ਲਈਏ ਕਿ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਦਾ ਜਿਹੜਾ ਉਹ ਬਦਲਾ ਲਿਆ। ਇਨਸਾਫ ਦੇ ਲਈ ਕਿਸਾਨਾਂ ਦੇ ਵੱਲੋਂ ਜਾਂ ਆਮ ਲੋਕਾਂ ਦੇ ਵੱਲੋਂ ਵੋਟ ਜਿਹੜੀ ਦੂਜੀ ਧਿਰ ਨੂੰ ਪਾਈ ਗਈ ਤੇ ਇੱਥੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਦੱਸ ਦਈਏ ਕਿ ਬੀਤੇ ਦਿਨ ਹੀ ਨਤੀਜੇ ਐਲਾਨੇ ਗਏ ਨੇ ਤੇ ਐਨਡੀਏ ਗੱਠਜੋੜ 292 ਸੀਟਾਂ ਲੈ ਕੇ ਜ਼ਰੂਰ ਅੱਗੇ ਚੱਲ ਰਿਹਾ, ਉੱਥੇ ਹੀ ਇੰਡੀਆ ਗੱਠਜੋੜ 234 ਸੀਟਾਂ ਦੇ ਉੱਪਰ ਹੈ। ਪਰ ਜੇਕਰ ਸਰਕਾਰ ਬਣਾਉਣ ਦੀ ਗੱਲ ਕਰੀਏ ਤਾਂ ਇਸ ਸਮੇਂ BJP ਨੂੰ ਸਹਿਯੋਗੀ ਪਾਰਟੀਆਂ ਦੇ ਉੱਪਰ ਕਾਫੀ ਜ਼ਿਆਦਾ ਨਿਰਭਰ ਰਹਿਣਾ ਪਏਗਾ, ਕਿਉਂਕਿ 272 73 ਦਾ ਜੋ ਅੰਕੜਾ ਉਸ ਨੂੰ ਛੂਹਣ ਦੇ ਲਈ, ਉਸ ਨੂੰ ਪੂਰਾ ਕਰਨ ਦੇ ਲਈ ਵਿਰੋਧੀ ਪਾਰਟੀਆਂ ਨੇ ਜੋ ਸਹਿਯੋਗੀ ਐਨਡੀਏ ਦੇ ਦਲ ਨੇ ਉਹਨਾਂ ਦਾ ਸਾਥ BJP ਨੂੰ ਬਹੁਤ ਜ਼ਰੂਰੀ ਹੋਏਗਾ। ਉੱਥੇ ਹੀ ਇੰਡੀਆ ਗੱਠਜੋੜ ਦੇ ਵੱਲੋਂ ਵੀ ਲਗਾਤਾਰ ਜੋੜ ਤੋੜ ਦੀ ਰਾਜਨੀਤੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਅੱਜ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਚੱਲੇਗਾ। ਉੱਥੇ ਹੀ ਇੱਕ ਤਸਵੀਰ ਪਟਨਾ ਤੋਂ ਸਾਹਮਣੇ ਆਈ, ਜਿੱਥੇ ਤੇਜਸਵੀ ਯਾਦਵ ਅਤੇ ਨਿਤਿਸ਼ ਕੁਮਾਰ ਇੱਕੋ ਜਹਾਜ਼ ਦੇ ਵਿੱਚ ਬੈਠ ਕੇ ਦਿੱਲੀ ਨੂੰ ਰਵਾਨਾ ਹੋਏ ਨੇ। ਤੇ ਲਖੀਮਪੁਰ ਖੀਰੀ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਅਜੇ ਮਿਸ਼ਰਾ ਟੈਣੀ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਕੁਝ ਘੰਟੇ ਪਹਿਲਾਂ ਲੋਕ ਸਭਾ ਚੋਣਾਂ ਦੇ ਨਤੀਜੇ ਐਲਾਨੇ ਗਏ ਨੇ ਤੇ ਇਹਨਾਂ ਨਤੀਜਿਆਂ ਦੇ ਵਿੱਚ ਕਈ ਵੱਡੇ ਉਲਟਫੇਰ ਹੋਏ ਨੇ। ਉੱਥੇ ਹੀ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਨੂੰ ਲੈ ਕੇ ਵੀ ਆਪਣਾ ਬਦਲਾ ਪੂਰਾ ਕੀਤਾ। ਤਾਂ ਦੱਸ ਦਈਏ ਕਿ BJP ਤੋਂ ਕਿਸਾਨਾਂ ਨੇ ਬਦਲਾ ਲਿਆ। ਲਖੀਮਪੁਰ ਖੀਰੀ ਦੇ ਵਿੱਚ ਕਈ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ। ਜਦੋਂ ਇੱਕ ਮੰਤਰੀ ਦੇ ਪੁੱਤ ਦਾ ਕਾਫਲਾ ਲੰਘ ਰਿਹਾ ਸੀ ਤਾਂ ਉਸ ਸਮੇਂ ਕਈ ਕਿਸਾਨ ਹੇਠਾਂ ਦਰੜੇ ਗਏ ਸੀ ਤੇ ਇਸ ਦੌਰਾਨ ਕਈ ਕਿਸਾਨਾਂ ਨੇ ਆਪਣੀ ਜਾਨ ਗਵਾਈ ਸੀ। ਤਾਂ ਹੁਣ ਜਦੋਂ ਕਿਸਾਨਾਂ ਦੇ ਕੋਲ ਮੌਕਾ ਆਇਆ, ਆਮ ਲੋਕਾਂ ਦੇ ਕੋਲ ਮੌਕਾ ਆਇਆ, ਤਾਂ ਉਹਨਾਂ ਨੇ ਵੀ ਬਦਲਾ ਟਿਕਾ ਕੇ ਲਿਆ। ਦੱਸ ਦਈਏ ਕਿ ਅਜੇ ਮਿਸ਼ਰਾ ਟੈਣੀ ਦੀ ਵੋਟਾਂ ਦੇ ਵਿੱਚ ਸ਼ਰਮਨਾਕ ਹਾਰ ਹੋਈ ਆ। ਤਾਂ ਲਖੀਮਪੁਰ ਖੀਰੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਆ, ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੀ ਸ਼ਰਮਨਾਕ ਹਾਰ ਹੋਈ ਆ ਤੇ ਸਪਾ ਦੇ ਉਮੀਦਵਾਰ ਨੇ ਇੱਥੇ ਜਿੱਤ ਦਰਜ ਕੀਤੀ ਆ। ਅਖਿਲੇਸ਼ ਯਾਦਵ ਦੀ ਪਾਰਟੀ ਦੇ ਉਮੀਦਵਾਰ ਨੇ ਕਰਾਰੀ ਹਾਰ ਆ ਜਿਹੜੀ ਉਹ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਨੂੰ ਦਿੱਤੀ ਆ। ਦੱਸ ਦਈਏ ਕਿ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੇ ਪੁੱਤ ਦੇ ਉੱਪਰ ਇਲਜ਼ਾਮ ਲੱਗੇ ਸੀ ਅਤੇ ਉਸ ਨੂੰ ਸਜ਼ਾ ਵੀ ਸੁਣਾਈ ਗਈ ਸੀ। ਦੱਸ ਦਈਏ ਕਿ ਉਸ ਦੇ ਕਾਫਲੇ ਦੇ ਜਦੋਂ ਕਾਫਲਾ ਲੰਘ ਰਿਹਾ ਸੀ ਤਾਂ ਕਾਫਲੇ ਦੀ ਗੱਡੀ ਦੇ ਹੇਠਾਂ ਕਈ ਕਿਸਾਨ ਜਿਹੜੇ ਆਏ ਸੀ, ਕਿਸਾਨ ਦਰਣ ਦੇ ਜਿਹੜੇ ਇਲਜ਼ਾਮ ਲੱਗੇ ਸੀ। ਤਾਂ ਇਸੇ ਵਿਚਕਾਰ ਹੁਣ ਜਦੋਂ ਵੋਟਾਂ ਆਈਆਂ ਤਾਂ ਕਿਸਾਨਾਂ ਨੇ ਵੀ BJP ਤੋਂ ਕਹਿ ਲਈਏ ਕਿ ਆਪਣਾ ਬਦਲਾ ਲਿਆ, ਕਿਉਂਕਿ ਲਖੀਮਪੁਰ ਖੀਰੀ ਨੂੰ ਕਿਸਾਨੀ ਬੈਲਟ ਮੰਨਿਆ ਜਾਂਦਾ ਤੇ ਇੱਥੇ BJP ਨੇ ਇੱਕ ਵਾਰ ਫਿਰ ਤੋਂ ਅਜੇ ਮਿਸ਼ਰਾ ਟੈਣੀ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਸੀ। ਪਰ ਜਦੋਂ ਵੋਟਾਂ ਪਈਆਂ ਤਾਂ ਲੋਕਾਂ ਨੇ ਵੀ ਵੋਟ ਆ ਜਿਹੜੀ ਉਹ ਦੂਜੇ ਪਾਸੇ ਪਾਈ ਤੇ ਅਜੇ ਮਿਸ਼ਰਾ ਟੈਣੀ ਨੂੰ ਇੱਥੇ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਯੂਪੀ ਦੇ ਵਿੱਚ ਇਹ ਵੱਡਾ ਉਲਟਫੇਰ ਦੇਖਣ ਨੂੰ ਮਿਲਿਆ। ਲਖੀਮਪੁਰ ਖੀਰੀ ਸੀਟ ਤੋਂ ਚੋਣ ਲੜ ਰਹੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਾਂ ਸਿੱਧੇ ਸਿੱਧੇ ਤੌਰ ਤੇ ਕਹਿ ਲਈਏ ਕਿ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਦਾ ਜਿਹੜਾ ਉਹ ਬਦਲਾ ਲਿਆ। ਇਨਸਾਫ ਦੇ ਲਈ ਕਿਸਾਨਾਂ ਦੇ ਵੱਲੋਂ ਜਾਂ ਆਮ ਲੋਕਾਂ ਦੇ ਵੱਲੋਂ ਵੋਟ ਜਿਹੜੀ ਦੂਜੀ ਧਿਰ ਨੂੰ ਪਾਈ ਗਈ ਤੇ ਇੱਥੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਦੱਸ ਦਈਏ ਕਿ ਬੀਤੇ ਦਿਨ ਹੀ ਨਤੀਜੇ ਐਲਾਨੇ ਗਏ ਨੇ ਤੇ ਐਨਡੀਏ ਗੱਠਜੋੜ 292 ਸੀਟਾਂ ਲੈ ਕੇ ਜ਼ਰੂਰ ਅੱਗੇ ਚੱਲ ਰਿਹਾ, ਉੱਥੇ ਹੀ ਇੰਡੀਆ ਗੱਠਜੋੜ 234 ਸੀਟਾਂ ਦੇ ਉੱਪਰ ਹੈ। ਪਰ ਜੇਕਰ ਸਰਕਾਰ ਬਣਾਉਣ ਦੀ ਗੱਲ ਕਰੀਏ ਤਾਂ ਇਸ ਸਮੇਂ BJP ਨੂੰ ਸਹਿਯੋਗੀ ਪਾਰਟੀਆਂ ਦੇ ਉੱਪਰ ਕਾਫੀ ਜ਼ਿਆਦਾ ਨਿਰਭਰ ਰਹਿਣਾ ਪਏਗਾ, ਕਿਉਂਕਿ 272 73 ਦਾ ਜੋ ਅੰਕੜਾ ਉਸ ਨੂੰ ਛੂਹਣ ਦੇ ਲਈ, ਉਸ ਨੂੰ ਪੂਰਾ ਕਰਨ ਦੇ ਲਈ ਵਿਰੋਧੀ ਪਾਰਟੀਆਂ ਨੇ ਜੋ ਸਹਿਯੋਗੀ ਐਨਡੀਏ ਦੇ ਦਲ ਨੇ ਉਹਨਾਂ ਦਾ ਸਾਥ BJP ਨੂੰ ਬਹੁਤ ਜ਼ਰੂਰੀ ਹੋਏਗਾ। ਉੱਥੇ ਹੀ ਇੰਡੀਆ ਗੱਠਜੋੜ ਦੇ ਵੱਲੋਂ ਵੀ ਲਗਾਤਾਰ ਜੋੜ ਤੋੜ ਦੀ ਰਾਜਨੀਤੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਅੱਜ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਚੱਲੇਗਾ। ਉੱਥੇ ਹੀ ਇੱਕ ਤਸਵੀਰ ਪਟਨਾ ਤੋਂ ਸਾਹਮਣੇ ਆਈ, ਜਿੱਥੇ ਤੇਜਸਵੀ ਯਾਦਵ ਅਤੇ ਨਿਤਿਸ਼ ਕੁਮਾਰ ਇੱਕੋ ਜਹਾਜ਼ ਦੇ ਵਿੱਚ ਬੈਠ ਕੇ ਦਿੱਲੀ ਨੂੰ ਰਵਾਨਾ ਹੋਏ ਨੇ। ਤੇ ਲਖੀਮਪੁਰ ਖੀਰੀ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਅਜੇ ਮਿਸ਼ਰਾ ਟੈਣੀ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਕੁਝ ਘੰਟੇ ਪਹਿਲਾਂ ਲੋਕ ਸਭਾ ਚੋਣਾਂ ਦੇ ਨਤੀਜੇ ਐਲਾਨੇ ਗਏ ਨੇ ਤੇ ਇਹਨਾਂ ਨਤੀਜਿਆਂ ਦੇ ਵਿੱਚ ਕਈ ਵੱਡੇ ਉਲਟਫੇਰ ਹੋਏ ਨੇ। ਉੱਥੇ ਹੀ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਨੂੰ ਲੈ ਕੇ ਵੀ ਆਪਣਾ ਬਦਲਾ ਪੂਰਾ ਕੀਤਾ। ਤਾਂ ਦੱਸ ਦਈਏ ਕਿ BJP ਤੋਂ ਕਿਸਾਨਾਂ ਨੇ ਬਦਲਾ ਲਿਆ। ਲਖੀਮਪੁਰ ਖੀਰੀ ਦੇ ਵਿੱਚ ਕਈ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ, ਜਦੋਂ ਇੱਕ ਮੰਤਰੀ ਦੇ ਪੁੱਤ ਦਾ ਕਾਫਲਾ ਲੰਘ ਰਿਹਾ ਸੀ ਤਾਂ ਉਸ ਸਮੇਂ ਕਈ ਕਿਸਾਨ ਹੇਠਾਂ ਦਰੜੇ ਗਏ ਸੀ ਤੇ ਇਸ ਦੌਰਾਨ ਕਈ ਕਿਸਾਨਾਂ ਨੇ ਆਪਣੀ ਜਾਨ ਗਵਾਈ ਸੀ। ਤਾਂ ਹੁਣ ਜਦੋਂ ਕਿਸਾਨਾਂ ਦੇ ਕੋਲ ਮੌਕਾ ਆਇਆ, ਆਮ ਲੋਕਾਂ ਦੇ ਕੋਲ ਮੌਕਾ ਆਇਆ, ਤਾਂ ਉਹਨਾਂ ਨੇ ਵੀ ਬਦਲਾ ਟਿਕਾ ਕੇ ਲਿਆ। ਦੱਸ ਦਈਏ ਕਿ ਅਜੇ ਮਿਸ਼ਰਾ ਟੈਣੀ ਦੀ ਵੋਟਾਂ ਦੇ ਵਿੱਚ ਸ਼ਰਮਨਾਕ ਹਾਰ ਹੋਈ ਆ। ਤਾਂ ਲਖੀਮਪੁਰ ਖੀਰੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਆ, ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੀ ਸ਼ਰਮਨਾਕ ਹਾਰ ਹੋਈ ਆ ਤੇ ਸਪਾ ਦੇ ਉਮੀਦਵਾਰ ਨੇ ਇੱਥੇ ਜਿੱਤ ਦਰਜ ਕੀਤੀ ਆ। ਅਖਿਲੇਸ਼ ਯਾਦਵ ਦੀ ਪਾਰਟੀ ਦੇ ਉਮੀਦਵਾਰ ਨੇ ਕਰਾਰੀ ਹਾਰ ਆ ਜਿਹੜੀ ਉਹ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਨੂੰ ਦਿੱਤੀ ਆ। ਦੱਸ ਦਈਏ ਕਿ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੇ ਪੁੱਤ ਦੇ ਉੱਪਰ ਇਲਜ਼ਾਮ ਲੱਗੇ ਸੀ ਅਤੇ ਉਸ ਨੂੰ ਸਜ਼ਾ ਵੀ ਸੁਣਾਈ ਗਈ ਸੀ। ਦੱਸ ਦਈਏ ਕਿ ਉਸ ਦੇ ਕਾਫਲੇ ਦੇ ਜਦੋਂ ਕਾਫਲਾ ਲੰਘ ਰਿਹਾ ਸੀ ਤਾਂ ਕਾਫਲੇ ਦੀ ਗੱਡੀ ਦੇ ਹੇਠਾਂ ਕਈ ਕਿਸਾਨ ਜਿਹੜੇ ਆਏ ਸੀ, ਕਿਸਾਨ ਦਰੜਨ ਦੇ ਜਿਹੜੇ ਇਲਜ਼ਾਮ ਲੱਗੇ ਸੀ। ਤਾਂ ਇਸੇ ਵਿਚਕਾਰ ਹੁਣ ਜਦੋਂ ਵੋਟਾਂ ਆਈਆਂ ਤਾਂ ਕਿਸਾਨਾਂ ਨੇ ਵੀ BJP ਤੋਂ ਕਹਿ ਲਈਏ ਕਿ ਆਪਣਾ ਬਦਲਾ ਲਿਆ, ਕਿਉਂਕਿ ਲਖੀਮਪੁਰ ਖੀਰੀ ਨੂੰ ਕਿਸਾਨੀ ਬੈਲਟ ਮੰਨਿਆ ਜਾਂਦਾ ਤੇ ਇੱਥੇ BJP ਨੇ ਇੱਕ ਵਾਰ ਫਿਰ ਤੋਂ ਅਜੇ ਮਿਸ਼ਰਾ ਟੈਣੀ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਸੀ। ਪਰ ਜਦੋਂ ਵੋਟਾਂ ਪਈਆਂ ਤਾਂ ਲੋਕਾਂ ਨੇ ਵੀ ਵੋਟ ਆ ਜਿਹੜੀ ਉਹ ਦੂਜੇ ਪਾਸੇ ਪਾਈ ਤੇ ਅਜੇ ਮਿਸ਼ਰਾ ਟੈਣੀ ਨੂੰ ਇੱਥੇ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਯੂਪੀ ਦੇ ਵਿੱਚ ਇਹ ਵੱਡਾ ਉਲਟਫੇਰ ਦੇਖਣ ਨੂੰ ਮਿਲਿਆ। ਲਖੀਮਪੁਰ ਖੀਰੀ ਸੀਟ ਤੋਂ ਚੋਣ ਲੜ ਰਹੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਾਂ ਸਿੱਧੇ ਸਿੱਧੇ ਤੌਰ ਤੇ ਕਹਿ ਲਈਏ ਕਿ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਦਾ ਜਿਹੜਾ ਉਹ ਬਦਲਾ ਲਿਆ। ਇਨਸਾਫ ਦੇ ਲਈ ਕਿਸਾਨਾਂ ਦੇ ਵੱਲੋਂ ਜਾਂ ਆਮ ਲੋਕਾਂ ਦੇ ਵੱਲੋਂ ਵੋਟ ਜਿਹੜੀ ਦੂਜੀ ਧਿਰ ਨੂੰ ਪਾਈ ਗਈ ਤੇ ਇੱਥੇ ਅਜੇ ਮਿਸ਼ਰਾ ਟੈਣੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਦੱਸ ਦਈਏ ਕਿ ਬੀਤੇ ਦਿਨ ਹੀ ਨਤੀਜੇ ਐਲਾਨੇ ਗਏ ਨੇ ਤੇ ਐਨਡੀਏ ਗੱਠਜੋੜ 292 ਸੀਟਾਂ ਲੈ ਕੇ ਜ਼ਰੂਰ ਅੱਗੇ ਚੱਲ ਰਿਹਾ, ਉੱਥੇ ਹੀ ਇੰਡੀਆ ਗੱਠਜੋੜ 234 ਸੀਟਾਂ ਦੇ ਉੱਪਰ ਹੈ। ਪਰ ਜੇਕਰ ਸਰਕਾਰ ਬਣਾਉਣ ਦੀ ਗੱਲ ਕਰੀਏ ਤਾਂ ਇਸ ਸਮੇਂ BJP ਨੂੰ ਸਹਿਯੋਗੀ ਪਾਰਟੀਆਂ ਦੇ ਉੱਪਰ ਕਾਫੀ ਜ਼ਿਆਦਾ ਨਿਰਭਰ ਰਹਿਣਾ ਪਏਗਾ, ਕਿਉਂਕਿ 272 73 ਦਾ ਜੋ ਅੰਕੜਾ ਉਸ ਨੂੰ ਛੂਹਣ ਦੇ ਲਈ, ਉਸ ਨੂੰ ਪੂਰਾ ਕਰਨ ਦੇ ਲਈ ਵਿਰੋਧੀ ਪਾਰਟੀਆਂ ਨੇ ਜੋ ਸਹਿਯੋਗੀ ਐਨਡੀਏ ਦੇ ਦਲ ਨੇ ਉਹਨਾਂ ਦਾ ਸਾਥ BJP ਨੂੰ ਬਹੁਤ ਜ਼ਰੂਰੀ ਹੋਏਗਾ। ਉੱਥੇ ਹੀ ਇੰਡੀਆ ਗੱਠਜੋੜ ਦੇ ਵੱਲੋਂ ਵੀ ਲਗਾਤਾਰ ਜੋੜ ਤੋੜ ਦੀ ਰਾਜਨੀਤੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਅੱਜ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਚੱਲੇਗਾ। ਉੱਥੇ ਹੀ ਇੱਕ ਤਸਵੀਰ ਪਟਨਾ ਤੋਂ ਸਾਹਮਣੇ ਆਈ, ਜਿੱਥੇ ਤੇਜਸਵੀ ਯਾਦਵ ਅਤੇ ਨਿਤਿਸ਼ ਕੁਮਾਰ ਇੱਕੋ ਜਹਾਜ਼ ਦੇ ਵਿੱਚ ਬੈਠ ਕੇ ਦਿੱਲੀ ਨੂੰ ਰਵਾਨਾ ਹੋਏ ਨੇ। ਤੇ ਲਖੀਮਪੁਰ ਖੀਰੀ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਅਜੇ ਮਿਸ਼ਰਾ ਟੈਣੀ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਕੁਝ ਘੰਟੇ ਪਹਿਲਾਂ ਲੋਕ ਸਭਾ ਚੋਣਾਂ ਦੇ ਨਤੀਜੇ ਐਲਾਨੇ ਗਏ ਨੇ ਤੇ ਇਹਨਾਂ ਨਤੀਜਿਆਂ ਦੇ ਵਿੱਚ ਕਈ ਵੱਡੇ ਉਲਟਫੇਰ ਹੋਏ ਨੇ। ਉੱਥੇ ਹੀ ਕਿਸਾਨਾਂ ਨੇ ਲਖੀਮਪੁਰ ਖੀਰੀ ਮਾਮਲੇ ਨੂੰ ਲੈ ਕੇ ਵੀ ਆਪਣਾ ਬਦਲਾ ਪੂਰਾ ਕੀਤਾ। ਤਾਂ ਦੱਸ ਦਈਏ ਕਿ BJP ਤੋਂ ਕਿਸਾਨਾਂ ਨੇ ਬਦਲਾ ਲਿਆ। ਲਖੀਮਪੁਰ ਖੀਰੀ ਦੇ ਵਿੱਚ ਕਈ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ। ਜਦੋਂ ਇੱਕ ਮੰਤਰੀ ਦੇ ਪੁੱਤ ਦਾ ਕਾਫਲਾ ਲੰਘ ਰਿਹਾ ਸੀ ਤਾਂ ਉਸ ਸਮੇਂ ਕਈ ਕਿਸਾਨ ਹੇਠਾਂ ਦਰੜੇ ਗਏ ਸੀ ਤੇ ਇਸ ਦੌਰਾਨ ਕਈ ਕਿਸਾਨਾਂ ਨੇ ਆਪਣੀ ਜਾਨ ਗਵਾਈ ਸੀ। ਤਾਂ ਹੁਣ